ਸ਼੍ਰੋਮਣੀ ਅਕਾਲੀ ਦਲ ਦਾ ਹਾਲ ਇਹਨਾਂ ਚੋਣਾਂ ਦੇ ਵਿੱਚ ਪ੍ਰਤੀਤ ਹੋ ਰਿਹਾ ਹੈ। ਪਤਾ ਲੱਗਦਾ ਪਿਆ ਕਿ ਸ਼੍ਰੋਮਣੀ ਅਕਾਲੀ ਦਲ ਕਿੱਥੇ ਸਟੈਂਡ ਕਰਦਾ ਪਿਆ। ਤਕੜੀ ਚੋਣ ਨਿਸ਼ਾਨ ਜਿਹੜਾ ਜਲੰਧਰ ਵੈਸਟ ਦੀਆਂ ਜ਼ਿਮਨੀ ਚੋਣਾਂ ਦੇ ਵਿੱਚ ਕਿੱਥੇ ਪਹੁੰਚ ਗਿਆ ਆ, ਕੀ ਹਾਲਾਤ ਬਣੇ ਹੋਏ ਨੇ ਜਲੰਧਰ ਵੈਸਟ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ। ਬੀਬੀ ਸੁਰਜੀਤ ਕੌਰ ਜਿਹੜੇ ਦਾਅਵਾ ਕਰਦੇ ਸੀ ਕਿ 38,000 30,000 ਵੋਟਾਂ ਸਾਨੂੰ ਪੈਣਗੀਆਂ ਜਾਂ 32,000 ਵੋਟਾਂ ਪੈਣਗੀਆਂ, ਇਹ ਦਾਅਵੇ ਕੀਤੇ ਗਏ ਸੀ, ਉਹ ਹੁਣ ਪੰਜਵੇਂ ਸਥਾਨ ਦੇ ਉੱਤੇ ਚੰਦ ਸੈਂਕੜੇ ਵੋਟਾਂ ਦੇ ਨਾਲ ਨਜ਼ਰ ਆ ਰਹੇ ਨੇ। ਹੈਰਾਨੀ ਦੀ ਗੱਲ ਹੈ ਕਿ ਬੀਬੀ ਸੁਰਜੀਤ ਕੌਰ ਇੰਨੇ ਨਿੱਗਰ ਗਈਆਂ, ਸ਼੍ਰੋਮਣੀ ਅਕਾਲੀ ਦਲ ਇੰਨਾ ਨਿੱਗਰ ਗਿਆ। ਪਰ ਇੱਥੇ ਗੱਲ ਖੜਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ, ਸੁਖਬੀਰ ਸਿੰਘ ਬਾਦਲ ਨੇ ਜਾਂ ਸੀਨੀਅਰ ਲੀਡਰਸ਼ਿਪ ਨੇ ਤਾਂ ਪਹਿਲਾਂ ਹੀ ਆਪਣਾ ਸਮਰਥਨ ਪਿਛਾਂਹ ਨੂੰ ਖਿੱਚ ਲਿਆ ਸੀ, ਕਿਹਾ ਸੀ ਕਿ ਤੁਸੀਂ ਆਪਣੀ ਨਾਮਜ਼ਦਗੀ ਜਿਹੜੀ ਹੈ ਉਹ ਵਾਪਸ ਲੈ ਲਓ, ਪਰ ਨਾਮਜ਼ਦਗੀ ਵਾਪਸ ਨਹੀਂ ਲਈ ਗਈ। ਇਸ ਦੇ ਬਾਵਜੂਦ ਚੋਣਾਂ ਲੜੀਆਂ ਗਈਆਂ। ਔਰ ਦੂਜੇ ਪਾਸੇ ਜਿੱਥੇ ਸੀਨੀਅਰ ਲੀਡਰਸ਼ਿਪ ਨੇ ਬੀਐਸਪੀ ਨੂੰ ਸਮਰਥਨ ਦਿੱਤਾ, ਹਾਲਾਂਕਿ ਬੀਐਸਪੀ ਨੇ ਵੀ ਕੋਈ ਚੰਗਾ ਖੇਡ ਨਹੀਂ ਖੇਡਿਆ, ਚੰਗਾ ਪੋਲਿੰਗ ਨਹੀਂ ਬੀਐਸਪੀ ਦੇ ਵੱਲ ਹੋਈ, ਪਰ ਇਹਦੇ ਬਾਵਜੂਦ ਅਕਾਲੀ ਦਲ ਦੇ ਤਾਂ ਉਸ ਤੋਂ ਵੀ ਮਾੜੇ ਹਾਲ ਰਹੇ ਨੇ, ਤਕੜੀ ਚੋਣ ਨਿਸ਼ਾਨ ਦੇ ਤਾਂ ਉਸ ਤੋਂ ਵੀ ਮਾੜੇ ਹਾਲ ਰਹੇ ਨੇ, ਜਿਸ ਤੋਂ ਬਾਅਦ ਸਾਫ਼ ਪ੍ਰਤੀਤ ਹੁੰਦਾ ਕਿ ਜਿਹੜੀ ਜ਼ਿੱਦ ਦੇ ਚੱਲਦੇ, ਜਿਹੜੇ ਮਾਣ ਦੇ ਚੱਲਦੇ ਇਹ ਇਲੈਕਸ਼ਨ ਲੜੀ ਗਈ ਸੀ, ਉਹ ਧਰਿਆ ਧਰਾਇਆ ਰਹਿ ਗਿਆ, ਉਹ ਜ਼ਿੱਦ ਜਿਹੜੀ ਆ ਉਸੇ ਤਰ੍ਹਾਂ ਧਰੀ ਧਰਾਈ ਰਹਿ ਗਈ। ਪਰ ਕੀ ਹੁਣ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਇਸ ਉੱਤੇ ਕੋਈ ਐਕਸ਼ਨ ਕਰੂਗੀ? ਕਿ ਬੀਬੀ ਸੁਰਜੀਤ ਕੌਰ ਜਾਂ ਬਾਗੀ ਧੜੇ ਦੇ ਉੱਤੇ ਕੋਈ ਐਕਸ਼ਨ ਹੋਵੇਗਾ? ਇਸ ਬਾਰੇ ਕੁਲਵੰਤ ਸਿੰਘ ਮੰਨਣ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਅਸਲ ਦੇ ਵਿੱਚ ਕੀ ਸੋਚਦੇ ਨੇ। ਸਾਡੇ ਨਾਲ ਕੁਲਵੰਤ ਸਿੰਘ ਮੰਨਣ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੰਨਣ ਸਾਹਿਬ, ਜੋ ਸਮੀਕਰਨ ਚੋਣਾਂ ਦੇ ਨਜ਼ਰ ਆ ਰਹੇ ਜ਼ਿਮਨੀ ਚੋਣ ਦੇ, ਅਕਾਲੀ ਦਲ ਜਿਹੜਾ ਉਹਨਾਂ ਤਿੰਨਾਂ 'ਚ ਨਜ਼ਰ ਆ ਰਿਹਾ, ਉਹਨਾਂ 13 ਦੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ ਕਿ ਜਿਹੜਾ ਅਕਾਲੀ ਦਲ, ਬਾਗੀ ਅਕਾਲੀ ਦਲ ਨੇ ਇਹ ਕੈਂਡੀਡੇਟ ਖੜਾ ਕੀਤਾ ਸੀ ਬੀਬੀ ਜੀ, ਤੇ ਸਾਰੇ ਦੀ ਸਾਰੀ ਟੀਮ ਜਿਹੜੀ ਆ ਬਾਗੀ ਅਕਾਲੀ ਦਲ ਦੀ ਪੂਰੀ ਦੀ ਪੂਰੀ ਲੀਡਰ ਜਿਹੜੇ ਆ, ਜਿਹੜੇ ਬਾਗੀ ਹੋ ਕੇ ਅਕਾਲੀ ਦਲ ਤੋਂ ਇਹ ਕੰਪੇਨ ਚਲਾਉਂਦੇ ਪਏ ਸੀ, ਤੇ ਉਹਨਾਂ ਦੇ ਹਿੱਸੇ ਤਾਂ ਇੱਕ ਇੱਕ ਮੈਂ ਕਹਿੰਦਾ 15 15 20 20 ਵੋਟਾਂ ਵੀ ਨਹੀਂ ਆਉਂਦੀਆਂ।
ਹੂੰ ਹੂੰ ਜੀ ਜੀ
ਉਹ 15 ਦਿਨ ਇੱਥੇ ਡੇਰੇ ਲਾਏ, ਉਹਨੇ ਲੰਗਰ ਪ੍ਰਸ਼ਾਦੇ ਇੱਥੇ ਛਕੇ, ਤੇ ਚੰਦੂ ਮਾਜਰੇ ਤੱਕ, ਬੀਬੀ ਜਗੀਰ ਕੌਰ ਤੱਕ, ਪਰਮਿੰਦਰ ਸਿੰਘ ਢੀਂਡਸੇ ਤੱਕ ਔਰ ਦੂਜੇ ਮਲੂਕਾ ਤੱਕ, ਸਾਰੇ ਦੇ ਸਾਰੇ ਲੀਡਰ ਜਿਹੜੇ ਆ ਇੱਥੇ, ਦੂਜੇ ਰਖੜਾ ਸਾਹਿਬ, ਇਹ ਸਾਰੇ ਲੀਡਰ ਇੱਥੇ ਰਹੇ ਆ ਤੇ ਪੂਰੀ ਕੰਪੇਨ ਚਲਾਈ ਆ, ਤੇ ਤੁਹਾਨੂੰ ਦਿਸਦਾ ਹੀ ਆ ਹਾਲ ਕੀ ਹੈ ਅਕਾਲੀ ਦਲ ਦਾ ਜੋ ਵੋਟਾਂ ਦਾ ਦਿਸਦਾ ਪਿਆ।
ਹੂੰ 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 ਜੀ। ਮੈਂ ਮੰਨਣ ਸਾਹਿਬ ਇਹ ਵੀ ਪੁੱਛਣਾ ਚਾਹੁੰਦਾ ਕਿਉਂਕਿ ਤਕੜੀ ਚੋਣ ਨਿਸ਼ਾਨ ਦੇ ਉੱਤੇ ਚੋਣ ਲੜਦੇ ਸੀ ਬੀਬੀ ਸੁਰਜੀਤ ਕੌਰ, ਤਾਂ ਕੀ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਆਪਣੇ ਅਕਸ ਨੂੰ ਚੋਟ ਨਹੀਂ ਪਏਗੀ?
ਹਾਂਜੀ ਹਾਂਜੀ,
ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਅਕਸ ਇਹਦੇ ਨਾਲ ਖਰਾਬ ਨਹੀਂ ਹੋਊਗਾ? ਕਿਉਂਕਿ ਇੰਨੇ ਮਾੜੇ ਹਾਲਾਤ ਨੇ ਇਹਨਾਂ ਚੋਣਾਂ ਦੇ ਵਿੱਚ, ਜ਼ਮਾਨਤ ਜ਼ਬਤ ਹੋ ਜੂਗੀ।
ਇਹ ਨਾ ਅਕਸ ਖਰਾਬ ਹੁੰਦਾ, ਪਰ ਜਦੋਂ ਸਿੰਬਲ ਦੇ ਚੁੱਕੇ ਸੀ, ਬਾਅਦ ਚ ਇਹਨਾਂ ਨੂੰ ਕਿਹਾ ਵੀ ਗਿਆ ਵੀ ਵਾਪਸ ਲੈਣਾ, ਪਰ ਇਹ ਜਿਹੜੇ ਜਿੰਨੇ ਵੀ ਬਾਗੀ ਅਕਾਲੀ ਦਲ ਦੇ ਇਹ ਮੰਨੇ ਨਹੀਂ ਗਏ, ਤੇ ਨਹੀਂ ਮੰਨੇ ਤਾਂ ਫਿਰ ਰਿਜ਼ਲਟ ਵੀ ਸਾਹਮਣੇ ਦਿਸਦਾ ਪਿਆ ਆ।
ਹੂੰ ਹੂੰ ਹੂੰ
ਇਹਦੇ ਨਾਲ ਨੁਕਸਾਨ ਹੁੰਦਾ ਅਕਾਲੀ ਦਲ ਦਾ, ਤੇ ਪਹਿਲਾਂ ਹੀ ਨੁਕਸਾਨ ਕਰਨ ਤੇ ਤੁਲੇ ਹੋਏ ਆ।
ਹੂੰ ਹੂੰ
ਜਿਹੜੀ ਬਾਗੀ ਸੁਰਾਂ ਜਿਹੜੀਆਂ ਦਿੰਦੇ ਪਏ, ਤਾਂ ਉਹ ਸਾਰੇ ਦੇ ਸਾਰੇ ਪਹਿਲਾਂ ਹੀ ਤੁਰੇ ਆ ਤੇ ਅਕਾਲੀ ਦਲ ਨੂੰ ਢਾਹ ਲਾਉਣ ਲਈ।
ਹੂੰ ਮੈਂ ਆਹੀ ਪੁੱਛਣਾ ਚਾਹੁੰਦਾ ਕਿ ਐਡਾ ਵੱਡਾ ਨੁਕਸਾਨ ਪਾਰਟੀ ਦਾ ਇਸ ਤੋਂ ਬਾਅਦ ਹੋਵੇਗਾ ਜਲੰਧਰ ਵੈਸਟ ਦੇ ਵਿੱਚ, ਜਲੰਧਰ ਦੇ ਵਿੱਚ ਵੀ ਖਾਸ ਕਰਕੇ, ਤਾਂ ਕੀ ਇਸ ਉੱਤੇ ਹੁਣ ਕੋਈ ਐਕਸ਼ਨ ਲਿਆ ਜਾਵੇਗਾ ਪਾਰਟੀ ਵੱਲੋਂ ਜਾਂ ਸੀਨੀਅਰ ਲੀਡਰਸ਼ਿਪ ਵੱਲੋਂ ਕੁਝ?
ਹਾਂ, ਉਹ ਤੇ ਵਿਚਾਰ ਕੀਤੀ ਜਾਏਗੀ, ਕੋਰ ਕਮੇਟੀ ਦੀ ਮੀਟਿੰਗ ਹੋਏਗੀ ਤਾਂ ਉਹ ਤੇ ਵਿਚਾਰ ਹੋਏਗੀ ਸਾਰੀ ਦੀ ਸਾਰੀ ਵੀ ਇਹ ਕਿਸ ਤਰ੍ਹਾਂ ਤੇ ਕੀ ਕਰਨਾ ਹੈ।
ਹੂੰ ਹੂੰ
ਉਹ ਹਾਈ ਕਮਾਂਡ ਦਾ ਕੰਮ ਹੈ, ਸਾਡੇ ਵੱਸ ਨਹੀਂ।
ਹੂੰ ਹੂੰ
ਪਰ ਵੱਡਾ ਨੁਕਸਾਨ ਇਹਨਾਂ ਨੇ ਬਾਗੀਆਂ ਨੇ ਕੀਤਾ, ਤੇ ਪਹਿਲਾਂ ਵੀ ਕੀਤਾ। ਪਹਿਲੀ ਇਲੈਕਸ਼ਨ ਜੋ ਪੰਜਾਬ 'ਚ ਹੋਈਆਂ ਸੀ, ਉਹਦੇ ਵਿੱਚ ਵੀ ਇਹ ਵਿਰੋਧਤਾ ਦੇ ਨਾਲ ਹੀ, ਅਕਾਲੀ ਦਲ ਦੇ ਵਿਰੋਧਤਾ ਦੇ ਨਾਲ ਹੀ ਰਹੇ, ਹਮੇਸ਼ਾ ਦੂਜੀਆਂ ਪਾਰਟੀਆਂ ਦਾ ਸਾਥ ਦਿੱਤਾ।
ਹੂੰ ਹੂੰ ਹੂੰ
ਤੇ ਇਹਦਾ ਫੈਸਲਾ ਪਾਰਟੀ ਨੂੰ ਮੈਂ ਤਾਂ ਅਪੀਲ ਕਰਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਛੇਤੀ ਤੋਂ ਛੇਤੀ ਇਹਦਾ ਫੈਸਲਾ ਕਰਨਾ ਚਾਹੀਦਾ ਤੇ ਗਾਹਾਂ ਅਕਾਲੀ ਦਲ ਨੂੰ ਖੜਾ ਕਰਨ ਦੇ ਲਈ ਹਰ ਹੀਲਾ ਹੋਣਾ ਚਾਹੀਦਾ।
ਹੂੰ ਹੂੰ ਬੜੀ ਹੈਰਾਨੀ ਦੀ ਗੱਲ ਹੈ ਮੰਨਣ ਸਾਹਿਬ, ਬੜੇ ਸੂਝਵਾਨ ਲੀਡਰ ਨੇ ਬੀਬੀ ਜਗੀਰ ਕੌਰ ਨੇ, ਕੁਲਵੰਤ ਆਪਣਾ ਸਿਕੰਦਰ ਸਿੰਘ ਮਲੂਕਾ ਨੇ, ਪ੍ਰੇਮ ਸਿੰਘ ਚੰਦੂਮਾਜਰਾ ਵਰਗੇ ਲੀਡਰ ਨੇ, ਉਹਨਾਂ ਨੇ ਭੋਰਾ ਵੀ ਨਹੀਂ ਭਾਂਪਿਆ ਕਿ ਇਹਦੇ ਨਾਲ ਪਾਰਟੀ ਦਾ ਨੁਕਸਾਨ ਹੋ ਸਕਦਾ ਜਾਂ ਜ਼ਮਾਨਤ ਜ਼ਬਤ ਹੋ ਸਕਦੀ ਹੈ।
ਮੈਂ ਕਿਹਾ ਜੀ, ਉਹਨਾਂ ਨੇ 3 ਪ੍ਰੈਸ ਕਾਨਫਰੰਸ ਜਿਹੜੀਆਂ ਜਲੰਧਰ ਵਿੱਚ ਕੀਤੀਆਂ ਇਸ ਕੈਂਡੀਡੇਟ ਦੇ ਹੱਕ 'ਚ, ਚੰਦੂ ਮਾਜਰਾ ਸਾਹਿਬ, ਬੀਬੀ ਜਗੀਰ ਕੌਰ, ਪਰਮਿੰਦਰ ਢੀਂਡਸਾ, ਇਹ ਸਾਰੇ ਦੇ ਸਾਰੇ ਲੀਡਰ, ਬਡਾਲਾ ਸਾਹਿਬ, ਇਹ ਸਾਰੇ ਲੀਡਰ ਬੋਲਦੇ ਸੀਗੇ।
ਹੂੰ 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 ਹੂੰ
ਤੇ ਇਹਨਾਂ ਨੂੰ ਹੁਣ ਇਹ ਦੇਖ ਲੈਣਾ ਚਾਹੀਦਾ ਵੀ ਸਾਡਾ ਲੋਕਾਂ ਦੇ ਵਿੱਚ ਕਿਤਨਾ ਕੁ ਪ੍ਰਭਾਵ ਆ।
ਹੂੰ
ਇਹ ਬਾਗੀਆਂ ਨੂੰ ਇਹ ਸੋਚ ਲੈਣਾ ਚਾਹੀਦਾ, ਜਿਹੜੇ ਅਕਾਲੀ ਦਲ ਨੂੰ ਕੋਸਦੇ ਆ, ਅਕਾਲੀ ਦਲ ਨੂੰ ਮਾਰਦੇ ਆ ਤੇ ਅਕਾਲੀ ਦਲ ਦੇ ਵਿਰੁੱਧ ਬੋਲਦੇ ਆ, ਤਾਂ ਉਹਨਾਂ ਨੂੰ ਆਪਣੀ ਆਪਣੀ ਵੀ ਚਾਦਰ ਦੇਖ ਲੈਣੀ ਚਾਹੀਦੀ ਆ ਵੀ ਅਸੀਂ ਇੰਨੀ ਕੰਪੇਨ ਕੀਤੀ, ਅਸੀਂ ਇੰਨੀ ਮਿਹਨਤ ਕੀਤੀ ਤੇ ਦੂਜੇ ਰਿਜ਼ਲਟ ਕੀ ਹੈਗਾ।
ਹੂੰ
ਇਹਦੇ ਬਾਰੇ ਉਹਨਾਂ ਨੂੰ ਆਪਣਾ ਚਾਨਣਾ ਤਾਂ ਹੋ ਹੀ ਗਿਆ, ਫਿਰ ਵੀ ਉਹਨਾਂ ਨੂੰ ਆਪਣੇ ਅੰਦਰ ਡੂੰਘੀ ਝਾਤ ਮਾਰਨੀ ਚਾਹੀਦੀ।
ਮੈਂ ਅੰਤ ਵਿੱਚ ਤੁਹਾਡੇ ਤੋਂ ਬਸ ਇਹੀ ਪੁੱਛਣਾ ਚਾਹੁੰਦਾ ਕਿ ਉਹਨਾਂ ਦਾ ਜਿਹੜਾ ਬਿਆਨ ਹੈ ਉਹ ਅਜੇ ਤੱਕ ਉਸੇ ਤਰ੍ਹਾਂ ਬਰਕਰਾਰ ਹੈ, ਕਹਿੰਦੇ ਕਿ ਜੇ ਅਸੀਂ ਹਾਰਨਾ ਵੀ ਹੈ ਤੇ ਅਸੀਂ ਲੜ ਕੇ ਹਾਰਾਂਗੇ, ਅਸੀਂ ਬਿਨਾਂ ਲੜੇ ਨਹੀਂ ਹਾਰ ਮੰਨਣੀ।
ਉਹ ਇਹ ਕੋਈ ਲੜਾਈ ਨਹੀਂ ਗੀ, ਲੜਾਈ ਉਹ ਹੁੰਦੀ ਆ ਜੇ ਦੂਜੇ ਇਹ ਤਾਂ ਲੜਾਈ ਦਿਖਦੀ ਨਹੀਂ ਗੀ, ਇਹ ਤਾਂ ਹੱਥ ਖੜੇ ਦਿਖਦੇ ਆ।
ਹੂੰ ਹੂੰ
ਲੜਾਈ ਤਾਂ ਉਹ ਹੁੰਦੀ ਹੈ ਜੋ ਮੈਦਾਨ ਦੇ ਵਿੱਚ ਆਪਾਂ ਲੜਦੇ ਆ, ਕੋਈ ਢਹਿ ਜਾਂਦਾ ਹੈ ਤਾਂ ਕੋਈ ਜਿੱਤ ਜਾਂਦਾ, ਉਹ ਗੱਲਾਂ ਬਾਅਦ ਦੀਆਂ, ਪਰ ਆਹ ਤਾਂ ਲੜਾਈ ਨਹੀਂ ਦਿਖਦੀ ਪਈ।
ਹੂੰ ਹੂੰ ਹੂੰ
ਤੇ ਇਸੇ ਲਈ ਮੈਂ ਇਹਨਾਂ ਨੂੰ ਬੇਨਤੀ ਕਰਦਾ, ਤੁਸੀਂ ਸਿਆਸਤ ਤੋਂ ਜਿਹੜਾ ਉਹ ਕਿਨਾਰਾ ਕਰੋ, ਇਹਦਾ ਕੋਈ ਫਾਇਦਾ ਨਹੀਂਗਾ ਏਦਾਂ ਦੀ ਸਿਆਸਤ ਦਾ ਵੀ ਜਿਹੜਾ ਚਿਹਰਾ ਤੁਹਾਡਾ ਸਾਹਮਣੇ ਚੱਲ ਗਿਆ ਤੇ ਲੋਕਾਂ ਨੇ ਤੁਹਾਨੂੰ ਨਕਾਰ ਦੇਣਾ।
ਹੂੰ ਹੂੰ ਅੱਛਾ, ਤੁਸੀਂ ਇਹਨਾਂ ਬਾਗੀ ਧੜੇ ਨੂੰ ਸਿਆਸਤ ਤੋਂ ਕਿਨਾਰਾ ਕਰਨ ਦੀ ਸਲਾਹ ਦੇ ਰਹੇ ਹੋ?
ਮੈਂ ਦੇ ਰਿਹਾ।
ਜੀ ਜੀ ਜੀ, ਬਹੁਤ ਸ਼ੁਕਰੀਆ ਕੁਲਵੰਤ ਜੀ।
Subscribe to One India channel and never miss an update.